ਕੀ ਤੁਹਾਡਾ ਨਾਮ, ਕੀ ਘਟਨਾ ਹੋਈ?
ਮੇਰਾ ਨਾਮ ਤਰਸੇਮ ਸਿੰਘ ਆ ਜੀ। ਮੈਂ ਪੁੱਡਾ ਕਲੋਨੀ 'ਚ ਰਹਿੰਦਾ ਆ। ਮਾਈ ਕੈਫੇ ਦੇ ਸਾਹਮਣੇ ਮੇਰੀ ਬਿਲਡਿੰਗ ਆ ਬਣਦੀ ਸੀ ਔਰ ਇਸ ਬਿਲਡਿੰਗ ਦਾ ਮਤਲਬ ਕੰਪਲੀਟ ਕੰਮ ਤਿਆਰ ਹੋ ਗਿਆ ਸੀਗਾ। ਇੱਕ ਹਫ਼ਤਾ ਪਹਿਲਾਂ ਮੈਂ ਪੂਰਾ ਕੰਪਲੀਟ ਕੰਮ ਕਰਕੇ ਜੋ ਵੀ ਇਹਦਾ ਆਲ ਕੰਮ ਜਿਹੜਾ ਬਾਥਰੂਮਾਂ ਦਾ, ਲਾਈਟ ਦਾ, ਹਰੇਕ ਚੀਜ਼ ਓਕੇ ਕਰਕੇ ਗਿਆ ਸੀ ਇੱਕ ਹਫ਼ਤਾ ਪਹਿਲਾਂ। ਮੈਨੂੰ ਕਿਤੇ ਕੰਮ ਸੀ ਆਪਣੇ ਰਿਸ਼ਤੇਦਾਰੀ 'ਚ, ਮੈਂ ਹਫ਼ਤਾ ਬਾਹਰ ਰਿਹਾ। ਤਾਂ ਮੈਂ ਅੱਜ ਆ ਕੇ ਦੇਖਿਆ ਸਵੇਰੇ ਤਾਂ ਮੇਰਾ ਸਾਰਾ ਸਮਾਨ ਲਾਹ ਕੇ ਲੈ ਗਏ ਜੀ। ਜਿੰਨਾ ਅੰਦਰ ਫਿਟਿੰਗ ਸੀ, ਜੋ ਵਾਇਰਿੰਗ ਉੱਪਰ ਤਿੰਨਾਂ ਮੰਜ਼ਲਾਂ ਦੀ ਵਾਇਰਿੰਗ ਪਾਈ ਸੀ ਮੈਂ, ਉਹ ਸਾਰੀ ਵਾਇਰਿੰਗ ਖਿੱਚ ਕੇ ਲੈ ਗਏ ਆ। ਆਪਣੀ ਸੀੜੀ ਨਾਲ ਲੈ ਗਏ ਆ, ਪੌੜੀ ਉਹਦੇ ਨਾਲ ਸਾਰੀ ਉੱਪਰੋਂ ਛੱਤਾਂ ਦੀ ਵਾਇਰਿੰਗ ਵੀ ਕੱਢ ਲਈ ਆ। ਜਿੰਨੇ ਸੁੱਚ ਬੋਰਡ ਜੋ ਲੱਗਾ ਸੀ, ਮੋਟਰ ਸੀ, ਮੋਟਰ ਦੇ ਸਟਾਰਟਰ ਜੋ ਸੀ ਸਿਆਲ ਸਭ ਲੈ ਗਏ ਜੀ। ਬਾਥਰੂਮਾਂ ਦੇ ਦਰਵਾਜ਼ੇ, ਬਾਥਰੂਮਾਂ ਦੇ ਨਾਲ ਜੋ ਸ਼ੀਸ਼ੇ ਅੰਦਰ ਵਗੈਰਾ ਲੱਗੇ ਸੀ, ਸਭ ਖੋਲ੍ਹ ਕੇ ਲੈ ਗਏ ਜੀ। ਕੋਈ ਚੀਜ਼ ਬਾਕੀ ਨਹੀਂ ਛੱਡੀ। ਦਰਵਾਜ਼ੇ ਵੀ ਖੋਲ੍ਹ ਕੇ ਲੈ ਗਏ ਬਾਥਰੂਮਾਂ ਦੇ ਨਾਲ ਔਰ ਜਿੰਨੀਆਂ ਚੀਜ਼ਾਂ ਸੀ ਅੰਦਰ ਮੇਰੀਆਂ ਸਭ ਸਮਾਨ ਲੈ ਗਏ, ਲੁੱਟ ਗਏ, ਤੋੜ ਫੋੜ ਕਰ ਗਏ ਸਾਰੀਆਂ ਚੀਜ਼ਾਂ ਦੀ। ਸ਼ਟਰ ਤੋੜਦੇ ਰਹੇ ਆ ਜੀ, ਸ਼ਟਰ ਨਹੀਂ ਉਹਨਾਂ ਤੋਂ ਟੁੱਟੇ ਤਾਂ ਅੰਦਰ ਜਿਹੜਾ ਦੁਕਾਨਾਂ ਦੇ ਵਿੱਚ ਕੋਈ ਸਮਾਨ ਹੋਊਗਾ ਬਚ ਗਿਆ ਹੋਊਗਾ, ਬਾਕੀ ਜਿਹੜਾ ਉੱਪਰ ਜਿੰਨਾ ਸਮਾਨ ਸੀ ਉਹ ਸਾਰਾ ਲੁੱਟ ਕੇ ਲੈ ਗਏ ਆ ਜੀ। ਔਰ ਚੋਰ ਇੱਥੋਂ ਅੰਦਰ ਹੋਏ ਜੀ।
ਅੰਦਰ ਦਾਖਲ ਕਿੱਦਾਂ ਹੋਏ ਚੋਰ?
ਆਹ ਦਰਵਾਜ਼ਾ ਭੰਨਿਆ ਨਾ, ਸਾਹਮਣੇ ਦਰਵਾਜ਼ਾ ਤੋੜਿਆ, ਦਰਵਾਜ਼ਾ ਤੋੜ ਕੇ ਅੰਦਰ ਚਲੇ ਗਏ। ਉੱਪਰੋਂ ਫਿਰ ਇਹਨਾਂ ਨੇ ਸਾਰੇ ਦਰਵਾਜ਼ੇ ਮੇਰੇ ਭੰਨੇ ਆ। ਉੱਤੋਂ ਜਾ ਕੇ ਵੀ ਦੇਖਿਆ ਜਾਏ ਮੌਕੇ ਤੇ ਸਾਰੇ ਦਰਵਾਜ਼ਿਆਂ ਦੇ ਲੋਕ ਤੋੜ ਤੋੜ ਕੇ ਅੰਦਰ ਗਏ ਆ ਜੀ। ਜਿੰਨਾ ਵੀ ਮਤਲਬ ਲੋਕ ਸੀ ਸਾਰੇ ਤੋੜ ਦਿੱਤੇ ਉਹਨਾਂ ਨੇ। ਔਰ ਸੱਚ ਵਧੀਆ ਕੰਪਨੀ ਦਾ ਸਾਰਾ ਸਮਾਨ ਮੈਂ ਲਾਇਆ ਸੀ ਆਪਣੇ ਵਾਸਤੇ, ਬਿਲਡਿੰਗ ਇਹ ਤਿਆਰ ਕਰਵਾ ਰਿਹਾ ਸੀ ਵੀ ਚਲੋ ਕੋਈ ਕੰਮ ਕਰਾਂਗੇ, ਪਰ ਅਜੇ ਕੰਮ ਕਰਨ ਤੋਂ ਪਹਿਲਾਂ ਹੀ ਲੁਟੇਰੇ ਆ ਕੇ ਸਭ ਲੁੱਟ ਕੇ ਲੈ ਗਏ। ਕੰਮ ਦਾ ਕੀ ਕਰਨਾ ਅੱਗੇ।
ਲਗਭਗ ਕਿੰਨਾ ਨੁਕਸਾਨ ਹੋਇਆ?
3 ਤੋਂ 3.5 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜੀ। ਮਿਸਤਰੀਆਂ ਦੇ ਅਲੱਗ ਹੈ ਜੇ, ਮਿਸਤਰੀਆਂ ਦੀ ਲੇਬਰ ਤਾਂ ਗਣੀ ਨਹੀਂ, ਜਿਹੜਾ ਮੇਰਾ ਸਮਾਨ ਇਹਨਾਂ ਦਾ ਚਲੇ ਗਿਆ ਜੀ। ਹਾਂਜੀ।
ਕੀ police ਨੂੰ ਸੂਚਿਤ ਦਿੱਤਾ?
police ਨੂੰ ਸੂਚਿਤ ਕਰ ਦਿੱਤਾ ਜੀ, ਕਹਿੰਦੇ ਆਉਣੇ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਇਹ ਆ ਜਿਹੜੇ ਨੁਕਸਾਨ ਹੁੰਦੇ ਇਹਨਾਂ ਤੋਂ ਬਚਾਅ ਕੀਤਾ ਜਾਵੇ। ਮਾੜੇ ਆਦਮੀ ਦਾ ਕੰਮ ਹੀ ਨਹੀਂਗਾ ਜੀ, ਇੱਥੇ ਖਲੋ ਨਹੀਂ ਸਕਦੇ ਆ ਕੇ। ਹੁਣ ਐਡੀ ਵਧੀਆ ਬਿਲਡਿੰਗ ਬਣਾਈ ਆ, ਇੱਥੇ ਰਹਿਣ ਦਾ ਕੋਈ ਹੈ ਨਹੀਂਗਾ। ਕੀ ਕਰਾਂਗੇ, ਬੜਾ ਨੁਕਸਾਨ ਕਰ ਜਾਂਦੇ ਆ ਜੀ। ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਿੱਥੋਂ ਮਾਰ ਜਾਣਾ ਕਿੰਨੇ ਕਿੰਨੇ ਆ ਕੇ, ਕੋਈ ਹੈ ਹੀ ਨਹੀਂਗਾ ਜੀ, ਕੋਈ ਸੇਫਟੀ ਨਹੀਂ ਹੈਗੀ। ਹੁਣ ਐਡੀ ਵੱਡੀ ਬਿਲਡਿੰਗ ਆ, ਇੰਨਾ ਇੱਥੇ ਏਰੀਆ ਵਧੀਆ ਵਾ, ਸਾਹਮਣੇ ਪੁੱਡਾ ਵਾ, ਇੱਥੇ ਵੇਖੋ ਚੋਰੀਆਂ ਕਰੀ ਜਾਂਦੇ ਆ ਤੇ ਕਿੱਥੋਂ ਸੇਫ ਕਰ ਲਾਂਗੇ ਇਹਨਾਂ ਚੀਜ਼ਾਂ ਨੂੰ। ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਜੀ, ਬਹੁਤ ਗਲਤ ਹੋ ਰਿਹਾ ਜੀ। ਹਾਂਜੀ।
ਕੀ ਤੁਹਾਡਾ ਨਾਮ, ਕੀ ਘਟਨਾ ਹੋਈ?
ਮੇਰਾ ਨਾਮ ਤਰਸੇਮ ਸਿੰਘ ਆ ਜੀ। ਮੈਂ ਪੁੱਡਾ ਕਲੋਨੀ 'ਚ ਰਹਿੰਦਾ ਆ। ਮਾਈ ਕੈਫੇ ਦੇ ਸਾਹਮਣੇ ਮੇਰੀ ਬਿਲਡਿੰਗ ਆ ਬਣਦੀ ਸੀ ਔਰ ਇਸ ਬਿਲਡਿੰਗ ਦਾ ਮਤਲਬ ਕੰਪਲੀਟ ਕੰਮ ਤਿਆਰ ਹੋ ਗਿਆ ਸੀਗਾ। ਇੱਕ ਹਫ਼ਤਾ ਪਹਿਲਾਂ ਮੈਂ ਪੂਰਾ ਕੰਪਲੀਟ ਕੰਮ ਕਰਕੇ ਜੋ ਵੀ ਇਹਦਾ ਆਲ ਕੰਮ ਜਿਹੜਾ ਬਾਥਰੂਮਾਂ ਦਾ, ਲਾਈਟ ਦਾ, ਹਰੇਕ ਚੀਜ਼ ਓਕੇ ਕਰਕੇ ਗਿਆ ਸੀ ਇੱਕ ਹਫ਼ਤਾ ਪਹਿਲਾਂ। ਮੈਨੂੰ ਕਿਤੇ ਕੰਮ ਸੀ ਆਪਣੇ ਰਿਸ਼ਤੇਦਾਰੀ 'ਚ, ਮੈਂ ਹਫ਼ਤਾ ਬਾਹਰ ਰਿਹਾ। ਤਾਂ ਮੈਂ ਅੱਜ ਆ ਕੇ ਦੇਖਿਆ ਸਵੇਰੇ ਤਾਂ ਮੇਰਾ ਸਾਰਾ ਸਮਾਨ ਲਾਹ ਕੇ ਲੈ ਗਏ ਜੀ।
ਜਿੰਨਾ ਅੰਦਰ ਫਿਟਿੰਗ ਸੀ, ਜੋ ਵਾਇਰਿੰਗ ਉੱਪਰ ਤਿੰਨਾਂ ਮੰਜ਼ਲਾਂ ਦੀ ਵਾਇਰਿੰਗ ਪਾਈ ਸੀ ਮੈਂ, ਉਹ ਸਾਰੀ ਵਾਇਰਿੰਗ ਖਿੱਚ ਕੇ ਲੈ ਗਏ ਆ। ਆਪਣੀ ਸੀੜੀ ਨਾਲ ਲੈ ਗਏ ਆ ਪੌੜੀ, ਉਹਦੇ ਨਾਲ ਸਾਰੀ ਉੱਪਰੋਂ ਛੱਤਾਂ ਦੀ ਵਾਇਰਿੰਗ ਵੀ ਕੱਢ ਲਈ ਆ। ਜਿੰਨੇ ਸੁੱਚ ਬੋਰਡ ਜੋ ਲੱਗਾ ਸੀ, ਮੋਟਰ ਸੀ, ਮੋਟਰ ਦੇ ਸਟਾਰਟਰ ਜੋ ਸੀ ਸਿਆਲ ਸਭ ਲੈ ਗਏ ਜੀ। ਬਾਥਰੂਮਾਂ ਦੇ ਦਰਵਾਜ਼ੇ, ਬਾਥਰੂਮਾਂ ਦੇ ਨਾਲ ਜੋ ਸ਼ੀਸ਼ੇ ਅੰਦਰ ਵਗੈਰਾ ਲੱਗੇ ਸੀ, ਸਭ ਖੋਲ ਕੇ ਲੈ ਗਏ ਜੀ। ਕੋਈ ਚੀਜ਼ ਬਾਕੀ ਨਹੀਂ ਛੱਡੀ। ਦਰਵਾਜ਼ੇ ਵੀ ਖੋਲ ਕੇ ਲੈ ਗਏ ਬਾਥਰੂਮਾਂ ਦੇ ਨਾਲ, ਔਰ ਜਿੰਨੀਆਂ ਚੀਜ਼ਾਂ ਸੀ ਅੰਦਰ ਮੇਰੀਆਂ, ਸਭ ਸਮਾਨ ਲੈ ਗਏ, ਲੁੱਟ ਗਏ, ਤੋੜ ਫੋੜ ਕਰ ਗਏ ਸਾਰੀਆਂ ਚੀਜ਼ਾਂ ਦੀ। ਸ਼ਟਰ ਤੋੜਦੇ ਰਹੇ ਆ ਜੀ, ਸ਼ਟਰ ਨਹੀਂ ਉਹਨਾਂ ਤੋਂ ਟੁੱਟੇ ਤਾਂ ਅੰਦਰ ਜਿਹੜਾ ਦੁਕਾਨਾਂ ਦੇ ਵਿੱਚ ਕੋਈ ਸਮਾਨ ਹੋਊਗਾ ਬਚ ਗਿਆ ਹੋਊਗਾ, ਬਾਕੀ ਜਿਹੜਾ ਉੱਪਰ ਜਿੰਨਾ ਸਮਾਨ ਸੀ ਉਹ ਸਾਰਾ ਲੁੱਟ ਕੇ ਲੈ ਗਏ ਆ ਜੀ। ਔਰ ਚੋਰ ਇੱਥੋਂ ਅੰਦਰ ਹੋਏ ਜੀ।
ਅੰਦਰ ਦਾਖਲ ਕਿੱਦਾਂ ਹੋਏ ਚੋਰ?
ਆਹ ਦਰਵਾਜ਼ਾ ਭੰਨਿਆ ਨਾ, ਸਾਹਮਣੇ ਦਰਵਾਜ਼ਾ, ਦਰਵਾਜ਼ਾ ਤੋੜਿਆ, ਦਰਵਾਜ਼ਾ ਤੋੜ ਕੇ ਅੰਦਰ ਚਲੇ ਗਏ। ਉੱਪਰੋਂ ਫਿਰ ਇਹਨਾਂ ਨੇ ਸਾਰੇ ਦਰਵਾਜ਼ੇ ਮੇਰੇ ਭੰਨੇ ਆ। ਉੱਤੋਂ ਜਾ ਕੇ ਵੀ ਦੇਖਿਆ ਜਾਏ ਮੌਕੇ ਤੇ ਸਾਰੇ ਦਰਵਾਜ਼ਿਆਂ ਦੇ ਲੋਕ ਤੋੜ ਤੋੜ ਕੇ ਅੰਦਰ ਗਏ ਆ ਜੀ। ਜਿੰਨਾ ਵੀ ਮਤਲਬ ਲੋਕ ਸੀ ਸਾਰੇ ਤੋੜ ਦਿੱਤੇ ਉਹਨਾਂ ਨੇ। ਔਰ ਸੱਚ ਵਧੀਆ ਕੰਪਨੀ ਦਾ ਸਾਰਾ ਸਮਾਨ ਮੈਂ ਲਾਇਆ ਸੀ ਆਪਣੇ ਵਾਸਤੇ, ਬਿਲਡਿੰਗ ਇਹ ਤਿਆਰ ਕਰਵਾ ਰਿਹਾ ਸੀ ਵੀ ਚਲੋ ਕੋਈ ਕੰਮ ਕਰਾਂਗੇ, ਪਰ ਅਜੇ ਕੰਮ ਕਰਨ ਤੋਂ ਪਹਿਲਾਂ ਹੀ ਲੁਟੇਰੇ ਆ ਕੇ ਸਭ ਲੁੱਟ ਕੇ ਲੈ ਗਏ। ਕੰਮ ਦਾ ਕੀ ਕਰਨਾ ਅੱਗੇ।
ਲਗਭਗ ਕਿੰਨਾ ਨੁਕਸਾਨ ਹੋਇਆ?
3 ਤੋਂ 3.5 ਲੱਖ ਰੁਪਏ ਦਾ ਮੇਰਾ ਨੁਕਸਾਨ ਹੋ ਗਿਆ ਜੀ। ਮਿਸਤਰੀਆਂ ਦੇ ਅਲੱਗ ਹੈ ਜੇ, ਮਿਸਤਰੀਆਂ ਦੀ ਲੇਬਰ ਤਾਂ ਗਣੀ ਨਹੀਂ, ਜਿਹੜਾ ਮੇਰਾ ਸਮਾਨ ਇਹਨਾਂ ਦਾ ਚਲੇ ਗਿਆ ਜੀ। ਹਾਂਜੀ।
ਕੀ police ਨੂੰ ਸੂਚਿਤ ਦਿੱਤਾ?
police ਨੂੰ ਸੂਚਿਤ ਕਰ ਦਿੱਤਾ ਜੀ, ਕਹਿੰਦੇ ਆਉਣੇ ਜੀ। ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਹਾਂ ਜੀ, ਇਹ ਆ ਜਿਹੜੇ ਨੁਕਸਾਨ ਹੁੰਦੇ ਇਹਨਾਂ ਤੋਂ ਬਚਾਅ ਕੀਤਾ ਜਾਵੇ। ਮਾੜੇ ਆਦਮੀ ਦਾ ਕੰਮ ਹੀ ਨਹੀਂਗਾ ਜੀ, ਇੱਥੇ ਖਲੋ ਨਹੀਂ ਸਕਦੇ ਆ ਕੇ। ਹੁਣ ਐਡੀ ਵਧੀਆ ਬਿਲਡਿੰਗ ਬਣਾਈ ਆ, ਇੱਥੇ ਰਹਿਣ ਦਾ ਕੋਈ ਹੈ ਨਹੀਂਗਾ। ਕੀ ਕਰਾਂਗੇ, ਬੜਾ ਨੁਕਸਾਨ ਕਰ ਜਾਂਦੇ ਆ ਜੀ। ਪਤਾ ਨਹੀਂ ਲੱਗਦਾ ਕਿਹੜੇ ਟਾਈਮ ਕਿੱਥੋਂ ਮਾਰ ਜਾਣਾ ਕਿੰਨੇ ਕਿੰਨੇ ਆ ਕੇ, ਕੋਈ ਹੈ ਹੀ ਨਹੀਂਗਾ ਜੀ, ਕੋਈ ਸੇਫਟੀ ਨਹੀਂ ਹੈਗੀ। ਹੁਣ ਐਡੀ ਵੱਡੀ ਬਿਲਡਿੰਗ ਆ, ਇੰਨਾ ਇੱਥੇ ਏਰੀਆ ਵਧੀਆ ਵਾ, ਸਾਹਮਣੇ ਪੁੱਡਾ ਵਾ, ਇੱਥੇ ਵੇਖੋ ਚੋਰੀਆਂ ਕਰੀ ਜਾਂਦੇ ਆ, ਤੇ ਕਿੱਥੋਂ ਸੇਫ ਕਰ ਲਾਂਗੇ ਇਹਨਾਂ ਚੀਜ਼ਾਂ ਨੂੰ? ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ ਜੀ, ਬਹੁਤ ਗਲਤ ਹੋ ਰਿਹਾ ਜੀ। ਹਾਂਜੀ।